Hi friends, welcome to my channel Dynamic Passion Fire ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤਹਿ ਦਿਲ ਤੋਂ ਤੁਹਾਡਾ ਧੰਨਵਾਦ। ਮੇਰੇ ਰੱਬ ਵਰਗੇ ਸਰੋਤਿਆਂ ਦਾ ਬਹੁਤ-ਬਹੁਤ ਸਵਾਗਤ ਤੇ ਮੈਂ ਬਹੁਤ-ਬਹੁਤ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਮੈਨੂੰ ਉਤਸ਼ਾਹਿਤ ਕਰਦੇ ਰਹਿੰਦੇ ਹੋ। ਅੱਜ ਆਪਾਂ ਇੱਕ ਇਹੋ ਜਿਹੇ ਫੂਡ ਦੀ ਗੱਲ ਕਰਦੇ ਹਾਂ ਜਿਹੜਾ ਕਿ ਬਹੁਤ ਹੀ ਵਧੀਆ ਹੈ ਔਰ ਸਰਦੀਆਂ ਦੇ ਵਿੱਚ ਖਾਸ ਕਰਕੇ ਇੱਕ ਬਹੁਤ ਸੁਪਰ ਫੂਡ ਮੰਨਿਆ ਜਾਂਦਾ ਹੈ ਤੇ ਹਰ ਘਰ ਦੇ ਵਿੱਚ, ਪਿੰਡ ਹੋਵੇ ਜਾਂ ਸ਼ਹਿਰ ਹੋਵੇ, ਹਰ ਕਿਚਨ ਦੇ ਵਿੱਚ ਉਹ ਫੂਡ ਆ ਜਿਹੜਾ ਅਵੇਲੇਬਲ ਹੈ। ਤੇ ਪੰਜਾਬੀਆਂ ਦਾ ਤਾਂ ਉਹਦੇ ਬਿਨਾਂ ਦਿਨ ਨਹੀਂ ਚੜ੍ਹਦਾ ਤੇ ਉਹਦੇ ਬਿਨਾਂ ਰੋਟੀ ਵੀ ਨਹੀਂ ਖਾਂਦੇ ਪੰਜਾਬੀ ਤਾਂ ਖਾਸ ਕਰਕੇ। ਤਾਂ ਅੱਜ ਆਪਾਂ ਇੱਕ ਸੁਪਰ ਫੂਡ ਜਿਹਨੂੰ ਕਹਿੰਦੇ ਆ, ਪੰਜਾਬ ਦੇ ਵਿੱਚ ਵੀ ਤੇ ਬਾਹਰ ਵੀ ਸਾਰੇ ਉਹਨੂੰ ਸੁਪਰ ਫੂਡ ਕਹਿੰਦੇ ਆ, ਉਹਦਾ ਨਾਂ ਹੈ ਦੇਸੀ ਘਿਓ। ਦੇਸੀ ਘਿਓ ਜਿਹੜਾ ਹੈਗਾ ਉਹ ਸਾਰਿਆਂ ਦਾ ਬਹੁਤ ਫੇਵਰੇਟ ਆ, ਕਿਉਂਕਿ ਇਹ ਬਹੁਤ ਜ਼ਿਆਦਾ ਟੇਸਟੀ ਹੁੰਦਾ। ਸਰਦੀਆਂ ਦੇ ਵਿੱਚ ਤਾਂ ਬਹੁਤ ਹੀ ਜ਼ਿਆਦਾ ਸਵਾਦ ਮੰਨਿਆ ਜਾਂਦਾ ਉਹਨੂੰ ਖਾਣਾ ਵੀ ਵਧੀਆ ਹੈਗਾ, ਸਰਦੀ ਦੇ ਵਿੱਚ ਤੁਸੀਂ ਖਾਓ, ਕਿਉਂਕਿ ਇਹ ਇੱਕ ਬਹੁਤ ਵਧੀਆ ਹੈਲਦੀ ਹੁੰਦਾ। ਇਹਦੇ ਹੋਰ ਵੀ ਸਰੀਰ ਨੂੰ ਬਹੁਤ ਜ਼ਿਆਦਾ ਫਾਇਦੇ ਹੁੰਦੇ ਆ, ਹੈ ਨਾ, ਸਿਹਤ ਲਈ ਬਹੁਤ ਜ਼ਿਆਦਾ ਵਧੀਆ, ਕਿਉਂਕਿ ਇਹਦੇ ਵਿੱਚ vitamin A, vitamin E, vitamin D ਹੁੰਦਾ। ਤਾਂ ਈ ਕਰਕੇ ਸਕਿਨ ਗਲੋਇੰਗ ਰਹਿੰਦੀ ਹੈ, ਡੀ ਕਰਕੇ ਹੱਡੀਆਂ ਵਧੀਆ ਰਹਿੰਦੀਆਂ, ਹੈ ਨਾ, ਏ ਕਰਕੇ ਅੱਖਾਂ ਦੀ ਰੋਸ਼ਨੀ ਵਧੀਆ ਰਹਿੰਦੀ ਹੈ, ਵਾਲ ਵਧੀਆ ਰਹਿੰਦੇ ਆ, ਹੈ ਨਾ, ਹੇਅਰ ਫਾਲ ਰੁਕਦਾ। ਲੋਕੀ ਅੱਗੇ ਦੇਸੀ ਘਿਓ ਦੀ ਮਸਾਜ ਕਰਦੇ ਸੀਗੇ ਵਾਲਾਂ ਦੇ ਵਿੱਚ, ਤਾਂ ਲੋਕਾਂ ਦੇ ਲੰਬੇ ਲੰਬੇ ਵਾਲ ਹੁੰਦੇ ਸੀਗੇ ਜਿਹੜੇ ਕਿ ਝੜਦੇ ਨਹੀਂ ਸੀਗੇ। ਅੱਜ ਕੱਲ੍ਹ ਸ਼ੈਂਪੂ ਨੇ ਲੈ ਲਿਆ ਅਸਰ, ਹੋਰ ਤੇਲ ਅਸੀਂ ਜੈਲ ਲਾਉਣ ਲੱਗ ਪਏ ਵਾਲਾਂ ਨੂੰ, ਜਿਸ ਕਰਕੇ ਸਾਡੇ ਜਿਹੜੀ ਪ੍ਰੋਬਲਮ ਹੁੰਦੀ ਆ। ਹੁਣ ਇਹ ਸੁਪਰ ਫੂਡ ਹੋਣ ਦੇ ਨਾਤੇ ਸਾਰਿਆਂ ਵਾਸਤੇ ਫਾਇਦੇ ਵੀ ਆ, ਪਰ ਕੁਝ ਕੁ ਲੋਕਾਂ ਵਾਸਤੇ ਇਹ ਨੁਕਸਾਨਦੇਹ ਵੀ ਬਹੁਤ ਆ। ਤਾਂ ਨੁਕਸਾਨਦੇਹ ਕਿਹੜੀਆਂ-ਕਿਹੜੀਆਂ ਬਿਮਾਰੀਆਂ ਵਾਸਤੇ ਆ? ਤਾਂ ਉਸ ਤੋਂ ਪਹਿਲਾਂ ਅਗਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੇ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਕਰਨਾ ਨਾ ਭੁੱਲਿਆ ਕਰੋ ਤੇ ਸ਼ੇਅਰ ਵੱਧ ਤੋਂ ਵੱਧ ਕਰ ਦਿਆ ਕਰੋ, ਕਿਉਂਕਿ ਜੇ ਆਪਾਂ ਨੂੰ ਕੋਈ ਜਾਣਕਾਰੀ ਹੋਊਗੀ ਤਾਂ ਕਹਿੰਦੇ ਹੁੰਦੇ ਨਾ ਵੀ ਜਿੰਨਾ ਆਪਾਂ ਗਿਆਨ ਵੰਡਾਂਗੇ ਉਨਾ ਹੀ ਆਪਾਂ ਨੂੰ ਵੱਧ ਗਿਆਨ ਮਿਲਦਾ। ਜਿੰਨੀ ਨੌਲੇਜ ਆਪਾਂ ਸ਼ੇਅਰ ਕਰਦੇ ਉਸ ਤੋਂ ਵੱਧ ਆਪਾਂ ਨੂੰ ਨੌਲੇਜ ਮਿਲਦੀ ਆ। ਜੇ ਆਪਾਂ ਉਹ ਸਾਰੀ ਨੌਲੇਜ ਆਪਣੇ ਬ੍ਰੇਨ 'ਚ ਭਰ ਕੇ ਬੈਠੇ ਤਾਂ ਉਹ ਇੱਕ ਕੂੜਾ ਹੀ ਬਣ ਜਾਂਦਾ, ਇੱਕ ਕਚਰੇ ਨਾਲ ਦਿਮਾਗ ਆਪਣਾ ਭਰ ਜਾਂਦਾ। ਇਹਨੂੰ ਪੈਸਾ ਸਾਡੇ ਕੋਲੇ ਨਹੀਂ ਤੇ ਜੇ ਅਸੀਂ ਲੋਕਾਂ ਨੂੰ ਫ੍ਰੀ 'ਚ ਗਿਆਨ ਦਿੰਨੇ ਆ, ਨੌਲੇਜ ਦਿੰਨੇ ਆ, ਤਾਂ ਸਾਨੂੰ ਸਾਡੇ ਵਰਗਾ ਕੋਈ ਦਾਨੀ ਨਹੀਂਗਾ। ਇੱਕ ਇੰਨਾ ਕੁ ਟਾਈਮ ਲੱਗਦਾ ਲਾਈਕ ਕਰਨ ਤੇ, ਸ਼ੇਅਰ ਕਰਨ ਤੇ ਤੇ ਸਬਸਕ੍ਰਾਈਬ ਕਰਨ ਤੇ। ਕਿਸੇ ਦਾ ਫਾਇਦਾ ਹੋ ਜਾਵੇ ਤਾਂ ਸਾਰਿਆਂ ਨਾਲੋਂ ਬਹੁਤ ਹੀ ਵਧੀਆ ਅਸੀਂ ਪਰਮਾਤਮਾ ਦੀਆਂ ਬਲੇਸਿੰਗਸ ਲੈਂਦੇ ਹਾਂ। ਹੁਣ ਇਹ ਪੰਜ ਬਿਮਾਰੀਆਂ ਦੇ ਲੋਕਾਂ ਨੂੰ ਬਿਲਕੁਲ ਵੀ ਜਿਹੜਾ ਦੇਸੀ ਘਿਓ ਆ ਜਿਹੜਾ ਨਹੀਂ ਖਾਣਾ ਚਾਹੀਦਾ, ਉਹਨਾਂ ਵਾਸਤੇ ਬਹੁਤ ਜ਼ਿਆਦਾ ਨੁਕਸਾਨਦੇਹ ਆ। ਨੰਬਰ 1, ਜਿਹੜੇ ਪੇਸ਼ੈਂਟ ਕਿਡਨੀ ਦੇ ਪੇਸ਼ੈਂਟ ਹੈਗੇ ਆ, ਗੁਰਦਿਆਂ ਦੇ ਪੇਸ਼ੈਂਟ ਨੇ, ਬਹੁਤ ਪੁਰਾਣੀ ਬਿਮਾਰੀ ਹੈਗੀ ਆ, ਉਹਨਾਂ ਨੂੰ ਜਿਹੜਾ ਦੇਸੀ ਘਿਓ ਹੈਗਾ ਬਿਲਕੁਲ ਨਹੀਂ ਖਾਣਾ ਚਾਹੀਦਾ, ਨਾ 2 ਗ੍ਰਾਮ, ਨਾ 3 ਗ੍ਰਾਮ, ਨਾ 5 ਗ੍ਰਾਮ।
ਕਿਉਂਕਿ ਉਹ ਪਹਿਲਾਂ ਹੀ ਉਹਨਾਂ ਦੇ ਗੁਰਦਿਆਂ ਦੇ ਉੱਤੇ ਜਿਹੜਾ ਕ੍ਰਿਸਟਲ ਬਣ ਬਣ ਕੇ ਜੰਮ ਜਾਂਦੇ ਆ ਫੈਟ, ਤੇ ਜੇ ਉਹ ਘਿਓ ਹੋਰ ਖਾਣਗੇ ਤਾਂ ਉਹਨਾਂ ਵਾਸਤੇ ਇਹ ਜਾਨਲੇਵਾ ਵੀ ਸਿੱਧ ਹੋ ਸਕਦਾ, ਕਿਉਂਕਿ ਬਿਮਾਰੀ ਜਿਹੜੀ ਆ ਸਹੀ ਹੋਣ ਦੀ ਬਜਾਏ ਵੱਧ ਸਕਦੀ ਆ। ਤੇ ਨੰਬਰ 2 ਤੇ ਜਿਵੇਂ ਅੱਜ ਕੱਲ੍ਹ ਆਪਾਂ ਕੋਈ ਟੈਸਟ ਵਗੈਰਾ ਕਰਾਉਂਦੇ ਆ ਤਾਂ ਹਾਈ ਕੋਲੇਸਟ੍ਰੋਲ ਆਉਂਦਾ ਆਪਣਾ। ਹੁਣ ਸੁੱਕੇ ਜਿਹੇ ਬੰਦੇ ਤੁਹਾਨੂੰ ਦੇਖਣ ਨੂੰ ਮਿਲਣਗੇ ਤੇ ਉਹਨਾਂ ਦਾ ਜਿਹੜਾ ਹਾਈ ਕੋਲੇਸਟ੍ਰੋਲ ਲੈਵਲ ਹੁੰਦਾ, ਕਿ ਜਿਹੜੀ ਬਲੱਡ ਦੇ ਵਿੱਚ ਚਰਬੀ ਜੰਮਦੀ ਆ, ਉਹ ਲੈਵਲ ਉਹਨਾਂ ਦਾ ਹਾਈ ਹੁੰਦਾ। ਉਹਨਾਂ ਨੂੰ ਜਿਹੜਾ ਹੈਗਾ ਬਿਲਕੁਲ ਘਿਓ ਨਹੀਂ ਖਾਣਾ ਚਾਹੀਦਾ, ਕਿਉਂਕਿ ਉਹਨਾਂ ਵਾਸਤੇ ਤਾਂ ਜਿਹੜਾ ਘਿਓ ਆ ਬਹੁਤ ਹੀ ਜ਼ਿਆਦਾ ਮਾੜਾ ਹੈਗਾ। ਤੇ ਇੱਕ ਲਿਵਰ ਫੈਟੀ, ਅੱਜ ਕੱਲ੍ਹ ਹੁਣ ਪਤਾ ਨਹੀਂ, ਰੱਬ ਜਾਣਦਾ ਕਿ ਸਾਡੀ ਡਾਈਟ ਦਾ ਜਾਂ ਸਾਡੇ ਲਾਈਫ ਸਟਾਈਲ ਜਾਂ ਸਾਡੀ ਕੋਈ ਐਕਟੀਵਿਟੀ 'ਚ ਫਰਕ ਆ, ਕੋਈ ਐਕਸਰਸਾਈਜ਼ ਨਹੀਂ ਅਸੀਂ ਕਰਦੇ, ਤਾਂ ਉਹਦੇ ਨਾਲ ਵੀ ਕੀ ਹੁੰਦਾ ਕਿ ਲਿਵਰ ਫੈਟੀ ਆਉਂਦਾ ਸਾਡਾ ਆਲਵੇਜ਼ ਆਲਵੇਜ਼ ਲਿਵਰ। ਜਿਹਨੂੰ ਵੀ ਤੁਸੀਂ ਪੁੱਛੋ, ਮੇਰਾ ਲਿਵਰ ਫੈਟੀ ਹੈ, ਮੇਰਾ ਲਿਵਰ, ਬੱਚਿਆਂ ਦੇ ਵੀ ਲਿਵਰ ਫੈਟੀ ਹੋ ਰਹੇ ਆ। ਕਿਤੇ ਨਾ ਕਿਤੇ ਸਾਡੇ ਪਾਣੀ ਦੇ ਵਿੱਚ ਵੀ ਨੁਕਸ ਆਪਾਂ ਕਹਿ ਸਕਦੇ ਹਾਂ, ਸਾਡੀ ਖਾਣ ਪੀਣ ਦਾ ਸਟਾਈਲ ਨਹੀਂ ਹੈਗਾ ਅੱਛਾ, ਹੈ ਨਾ, ਉਹਦੇ 'ਚ ਵੀ ਹੋ ਸਕਦਾ। ਤਾਂ ਜਿਹਦਾ ਲਿਵਰ ਫੈਟੀ, ਉਹਦੇ ਵਾਸਤੇ ਬਹੁਤ ਜ਼ਿਆਦਾ ਖਤਰਨਾਕ ਹੈਗਾ ਇਹ ਦੇਸੀ ਘਿਓ। ਉਹਨੇ ਬਿਲਕੁਲ ਵੀ ਨਾ ਖਾਵੇ, ਕਿਉਂਕਿ ਜਿਹਦਾ ਲਿਵਰ ਫੈਟੀ ਉਹਨੂੰ ਜ਼ਿਆਦਾ ਵੱਧ ਤੋਂ ਵੱਧ ਜਿਹੜੀਆਂ ਹੈਗੀਆਂ ਫਾਈਬਰ ਵਾਲੀਆਂ ਚੀਜ਼ਾਂ ਖਾਣੀਆਂ ਚਾਹੀਦੀਆਂ। ਜਿੰਨਾ ਉਹ ਫਾਈਬਰ ਵੱਧ ਤੋਂ ਵੱਧ ਖਾਊਗਾ, ਉਹਦਾ ਡੀਟੌਕਸੀਫਿਕੇਸ਼ਨ ਹੁੰਦੀ ਰਹੂਗੀ, ਕਨਸਟੀਪੇਸ਼ਨ ਨਹੀਂ ਹੋਊਗੀ ਔਰ ਫਾਈਬਰ ਦੇ ਨਾਲ ਜਿਹੜਾ ਉਹਦਾ ਇਨਸੂਲਿਨ ਵੀ ਵਧੀਆ ਬਣ ਜਾਊਗਾ। ਤਾਂ ਉਹਨੂੰ ਵੱਧ ਤੋਂ ਵੱਧ ਫਾਈਬਰ ਵਾਲੀਆਂ ਚੀਜ਼ਾਂ ਖਾਣੀਆਂ ਚਾਹੀਦੀਆਂ। ਹੁਣ ਆਪਾਂ ਇਹ ਤਿੰਨ ਬਿਮਾਰੀਆਂ ਹੋ ਗਈਆਂ, ਹਾਈ ਕੋਲੇਸਟ੍ਰੋਲ ਹੋ ਗਿਆ, ਲਿਵਰ ਫੈਟੀ ਹੋ ਗਿਆ, ਕਰੋਨਿਕ ਡਿਸੀਜ਼ ਜਿਹੜੀ ਕਿਡਨੀ ਦੀ ਹੋ ਗਈ। ਤਾਂ ਚੌਥੀ ਜਿਹੜੀ ਹੈਗੀ ਆ, ਜਿਨ੍ਹਾਂ ਨੇ ਲੋਕਾਂ ਨੇ ਆਪਣਾ weight lose ਕਰਨਾ ਔਰ ਬਹੁਤ ਜ਼ਿਆਦਾ ਉਹ ਓਵਰਵੇਟ ਨੇ। ਚਲੋ ਜਿਨ੍ਹਾਂ ਦਾ ਤਾਂ ਨਾਰਮਲ weight ਹੈਗਾ, ਮਾੜਾ ਮੋਟਾ ਉਹਨਾਂ ਨੂੰ ਲੱਗਦਾ ਕਿ ਅਸੀਂ ਆਪਣੇ ਆਪ ਨੂੰ ਮੇਨਟੇਨ ਰੱਖਣਾ, ਉਹ ਤਾਂ ਆਪਦਾ ਚਮਚਾ ਦੋ ਚਮਚੇ ਜਿੰਨਾ ਕੁ ਖਾ ਸਕਦੇ ਆ ਉਨੀ ਕੁ ਐਕਸਰਸਾਈਜ਼ ਕਰਦੇ ਆ ਜਾਂ ਵਰਕਆਊਟ ਕਰਦੇ ਆ, ਜਿਮ ਜਾਂਦੇ ਆ, ਮਾਰਨਿੰਗ ਈਵਨਿੰਗ ਉਹਨਾਂ ਦੀ 45 ਮਿੰਟ ਦੀ ਸੈਰ ਬਰਕਰਾਰ ਆ, ਹੈ ਨਾ, ਤਾਂ ਉਹ ਤਾਂ ਆਪਦਾ ਖਾ ਸਕਦੇ ਆ। ਪਰ ਜਿਹੜੇ ਜ਼ਿਆਦਾ ਓਵਰਵੇਟ ਆ, ਉਹਨਾਂ ਨੇ ਬਿਲਕੁਲ ਵੀ ਜਿਹੜਾ ਹੈਗਾ ਇਹਨੂੰ ਘਿਓ ਨਹੀਂ ਖਾਣਾ। ਤੇ ਜਿਨ੍ਹਾਂ ਨੇ ਮੇਨਟੇਨ ਰੱਖਣਾ, ਉਹ ਆਪਦਾ ਇੱਕ ਦੋ ਚਮਚ ਖਾ ਸਕਦੇ ਆ। ਤਾਂ ਆਪਣਾ ਵਰਕਆਊਟ ਆ ਜਿਹੜਾ ਨਾਲ ਕਰਨਾ ਪਊਗਾ, ਐਕਸਰਸਾਈਜ਼ ਕਰਨੀ ਪਊਗੀ, 45 ਮਿੰਟ ਦੀ ਡੇਲੀ ਸੈਰ ਕਰਨੀ ਪਊਗੀ। ਤੁਸੀਂ ਆਪਣੀ ਬਾਡੀ ਤੇ ਮਸਾਜ ਕਰ ਸਕਦੇ ਹੋ, ਵਾਲਾਂ 'ਚ ਮਸਾਜ ਕਰ ਸਕਦੇ ਹੋ, ਤਾਂ ਉਹਦੇ ਵਾਸਤੇ ਵੀ ਅੰਦਰ ਅਸਰਮੰਦ ਆ। ਗੋਡੇ ਦੁਖਦੇ ਆ, ਗੋਡਿਆਂ ਵਾਸਤੇ ਤੁਸੀਂ ਗੋਡਿਆਂ ਤੇ ਮਸਾਜ ਕਰ ਸਕਦੇ ਹੋ ਅੰਦਰ। ਡੇਲੀ ਤੁਸੀਂ ਇਸ ਤਰ੍ਹਾਂ ਹੱਥ ਤੇ ਪਾ ਕੇ, ਜਿਵੇਂ ਇੱਕ ਮੈਂ ਤੇਲ ਦੱਸਿਆ ਹੋਇਆ ਵੀ ਇਸ ਤਰ੍ਹਾਂ ਕਰਕੇ ਐਂ ਕਰਕੇ ਮਸਾਜ ਕਰੋ ਡੇਲੀ ਧੁੱਪੇ ਬੈਠ ਕੇ। ਵਿਟਾਮਿਨ ਡੀ ਵੱਧ ਤੋਂ ਵੱਧ ਲਓ, ਹੈ ਨਾ, ਕਿਉਂਕਿ ਦੇਸੀ ਘਿਓ ਦੇ ਵਿੱਚ ਵਿਟਾਮਿਨ ਡੀ ਬਹੁਤ ਹੁੰਦਾ। ਤੇ ਜਦੋਂ ਅਸੀਂ ਨਹੀਂ ਖਾਣਾ ਤਾਂ ਅਸੀਂ ਧੁੱਪ ਦੇ ਵਿੱਚ ਵਿਟਾਮਿਨ ਡੀ ਜਿਹੜਾ ਹੈਗਾ ਲੈਣਾ। ਹਰੀਆਂ ਸਬਜ਼ੀਆਂ ਤੋਂ ਅਸੀਂ ਫਾਈਬਰ ਲੈਣਾ ਹੈਗਾ, ਹਰੀਆਂ ਸਬਜ਼ੀਆਂ ਜਾਂ ਡਰਾਈ ਫਰੂਟਸ ਦੇ ਉੱਤੋਂ ਅਸੀਂ ਵਿਟਾਮਿਨ ਏ ਵੀ ਲੈਣਾ ਹੈਗਾ, ਉਹਨਾਂ 'ਚੋਂ ਬਹੁਤ ਮਿਲਦਾ ਸਾਨੂੰ ਵਿਟਾਮਿਨ ਏ ਵੀ, ਵਿਟਾਮਿਨ ਈ ਵੀ, ਹੈ ਨਾ।
ਤਾਂ ਇੱਕ ਜਿਨ੍ਹਾਂ ਨੂੰ ਕੋਈ ਨੰਬਰ 5 ਤੇ ਜਿਹੜੀ ਹੈਗੀ ਆ, ਹਾਜ਼ਮੇ ਦੀ ਬੜੀ ਪ੍ਰੋਬਲਮ ਹੁੰਦੀ ਆ। ਕਈ ਵਾਰ ਉਹ ਮਾੜੀ ਜਿਹੀ ਚੀਜ਼ ਖਾਂਦੇ ਆ ਤਾਂ ਉਹਨਾਂ ਨੂੰ 5-5, 4-4 ਘੰਟੇ ਜਿਹੜੀ ਉਹ ਚੀਜ਼ ਆ ਜਿਹੜੀ ਹਜ਼ਮ ਹੀ ਨਹੀਂ ਹੁੰਦੀ ਹੈਗੀ। ਤੇ ਜਿਨ੍ਹਾਂ ਦਾ ਹਾਜ਼ਮਾ ਖਰਾਬ ਆ, ਗੋਲੀ ਖਾਂਦੇ ਆ, ਸਵੇਰੇ ਉੱਠ ਕੇ ਤੇਜ਼ਾਬ ਗੈਸ ਬਣਦਾ ਉਹਨਾਂ ਦੇ, ਉਹ ਖਾਲੀ ਪੇਟ ਖਾਂਦੇ ਆ, ਉਹਨਾਂ ਵਾਸਤੇ ਘਿਓ ਜ਼ਹਿਰ ਆ। ਮੈਂ ਮੰਨਦੀ ਆ ਕਿ ਜਿਹੜਾ ਘਿਓ ਹੈਗਾ ਸਾਨੂੰ ਖਾਣਾ ਬਹੁਤ ਟੇਸਟੀ ਲੱਗਦਾ ਔਰ ਸਾਰਾ ਟੱਬਰ ਦੇਸੀ ਘਿਓ ਦੇ ਪਰੌਂਠੇ ਬਣਾ ਬਣਾ ਕੇ ਖਾਈ ਜਾਂਦਾ ਸੀ, ਕੋਲ ਬੈਠੇ ਸਾਡਾ ਵੀ ਮਨ ਕਰਦਾ, ਬਟ ਨਹੀਂ, ਜੇ ਅਸੀਂ ਆਪਣੀ ਹੈਲਥ ਮੇਨਟੇਨ ਰੱਖਣੀ ਆ, ਅਸੀਂ ਆਪਣੇ ਆਪ ਨੂੰ ਕਿਸੇ ਤੇ ਬੋਝ ਨਹੀਂ ਬਣਾਉਣਾ, ਆਪਣਾ ਭਾਰ ਖੁਦ ਚੱਕਣਾ, ਤਾਂ ਸਾਨੂੰ ਸਾਰੀਆਂ ਚੀਜ਼ਾਂ ਦਾ ਖਿਆਲ ਰੱਖਣਾ ਪਊਗਾ ਵੀ ਕਿਹੜੀ ਚੀਜ਼ ਸਾਡੇ ਵਾਸਤੇ ਨੁਕਸਾਨਦੇਹ ਆ, ਕਿਹੜੀ ਚੀਜ਼ ਸਾਨੂੰ ਫਾਇਦਾ ਕਰਦੀ ਆ। ਤਾਂ ਹਰ ਚੀਜ਼ ਖਾਣ ਤੋਂ ਪਹਿਲਾਂ ਤੁਹਾਨੂੰ ਉਸ ਚੀਜ਼ ਬਾਰੇ ਨੌਲੇਜ ਹੋਣੀ ਜ਼ਰੂਰੀ ਆ। ਮੈਂ ਨਹੀਂ ਕਹਿੰਦੀ ਕਿ ਤੁਸੀਂ ਪਾਗਲ ਹੋ ਜਾਂ ਤੁਹਾਨੂੰ ਨੌਲੇਜ ਨਹੀਂ ਆ, ਤਾਂ ਜ਼ਰੂਰ ਜੇ ਮਤਲਬ ਤੁਸੀਂ ਆਪਣੇ ਧਿਆਨ ਨਾਲ ਖਾਂਦੇ ਹੋ, ਹਰ ਚੀਜ਼ ਨੂੰ ਸੋਚ ਸਮਝ ਕੇ, ਹਾਂ, ਕੁਆਂਟੀਟੀ ਥੋੜ੍ਹੀ ਰੱਖੋ। ਓਵਰ ਐਕਸੈਸ ਦੇ ਵਿੱਚ ਤਾਂ ਹਰ ਚੀਜ਼ ਹੀ ਮਾੜੀ ਆ। ਕੋਈ ਵੀ ਚੀਜ਼ ਆਪਾਂ ਓਵਰ ਖਾਂਦੇ ਆ, ਕਹਿੰਦੇ ਹੁੰਦੇ ਨਾ ਸਿਆਣੇ ਅੱਗੇ ਕਹਿੰਦੇ ਹੁੰਦੇ ਸੀਗੇ, ਜਦੋਂ ਤੁਹਾਨੂੰ ਬਹੁਤ ਭੁੱਖ ਲੱਗੀ ਆ, ਭੁੱਖ ਲੱਗੀ ਤੁਹਾਨੂੰ ਚਾਰ ਰੋਟੀਆਂ ਖਾਣ ਨੂੰ ਤੁਹਾਡਾ ਦਿਲ ਕਰੀ ਜਾਂਦਾ, ਤਾਂ ਤੁਸੀਂ ਉਸ ਵੇਲੇ ਤਿੰਨ ਹੀ ਖਾਓ, ਇੱਕ ਰੋਟੀ ਦੀ ਥਾਂ ਛੱਡ ਦਿਓ। ਤਾਂ ਤੁਹਾਨੂੰ ਉਹ ਜਿਹੜਾ ਖਾਣਾ ਹੈਗਾ ਉਹ ਬਹੁਤ ਵਧੀਆ ਡਾਈਜੈਸਟ ਹੋਊਗਾ ਔਰ ਤੁਹਾਡੀ ਜਿਹੜੀ ਸਿਹਤ ਵੀ ਵਧੀਆ ਰਹੂਗੀ, ਤਾਂ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਜਿਹੜੀ ਹੈਗੀ ਆ ਉਹ ਨਹੀਂ ਆਊਗੀ। ਤਾਂ ਉਮੀਦ ਕਰਦੀ ਆ ਕਿ ਇੰਨੀ ਕੁ ਨੌਲੇਜ ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਆ, ਤੁਸੀਂ ਵੀ ਅੱਗੇ ਜਾਣ ਕੇ, ਸਿੱਖ ਕੇ, ਜੇ ਤੁਹਾਨੂੰ ਚੰਗੀ ਲੱਗੇ ਤਾਂ ਅੱਗੇ ਸ਼ੇਅਰ ਕਰ ਦਿਆ ਕਰੋ, ਲਾਈਕ ਵੀ ਕਰਿਆ ਕਰੋ ਤੇ ਸਬਸਕ੍ਰਾਈਬ ਵੀ ਕਰਿਆ ਕਰੋ। Thank you so much, all the best, God bless you. ਮਿਲਦੇ ਹਾਂ ਕਿਸੇ ਇੱਕ ਹੋਰ ਵਧੀਆ ਜਿਹੀ ਇਨਫੋਰਮੇਸ਼ਨ ਦੇ ਨਾਲ।